ਕਹਿੰਦੇ ਨਾ ਤਾਜ ਹੈ ਸਿਰ 'ਤੇ ਨਾ ਸ਼ੌਹਰਤ ਦੀ ਚਾਦਰ ਹੈ ਨਾ ਤਾਜ ਹੈ ਸਿਰਪੰਨਾ ਸ਼ੋਹਰਤ ਦੀ ਚਾਦਰ ਹੈ ਫਿਰ ਵੀ ਜੋ ਕਰਤਾ ਹੈ ਮਿਹਨਤ ਵਹੀ ਅਸਲੀ ਅਫਸਰ ਹੈ ਸਸ਼ਿਕਾ ਜੀ ਸਾਰਿਆਂ ਨੂੰ ਮੈਂ ਸੋਨੀਆ ਛਾਪੜਾ ਪ੍ਰੈਜ਼ੀਡੈਂਟ ਆਫ ਮਿਸਮਾਈਲ ਐਂਡ ਯੂ ਅੱਜ ਅਸੀਂ ਬੀਸੀਐਮ ਵਰਲਡ ਸਕੂਲ ਦੇ ਵਿੱਚ ਲੇਬਰਸ ਡੇ ਮਨਾਇਆ ਹੈ ਜਿਸ ਅਸੀਂ ਉਸ ਲੇਬਰ ਨੂੰ ਆਨਰ ਕੀਤਾ ਜੋ ਹਮੇਸ਼ਾ ਬੈਕ ਸਟੇਜ ਤੇ ਕੰਮ ਕਰਦੀ ਹੈ ਜਿਵੇਂ ਕਿ ਮਾਲੀ ਹੋ ਕੇ ਗੇਟ ਕੀਪਰ ਅਸੀਂ ਉਹਨਾਂ ਨੂੰ ਅੱਜ ਆਨਰ ਕੀਤਾ ਉਹਨਾਂ ਨੂੰ ਅੱਜ ਗਰਮੀ ਦਾ ਜਿਵੇਂ ਕਿ ਮੌਸਮ ਚੱਲ ਰਿਹਾ ਉਹਨਾਂ ਨੂੰ ਪੱਖੇ ਵਗੈਰਾ ਗਿਫਟ ਦਿੱਤੇ ਨੇ ਤੇ ਮੈਂ ਥੈਂਕਸ ਕਰਨਾ ਚਾਹਨੀ ਹਾਂ ਪੂਰੀ ਮਿਸਮਾਈਲ ਫੈਮਿਲੀ ਦਾ ਜਿਨ੍ਹਾਂ ਨੇ ਹਮੇਸ਼ਾ ਤੋਂ ਸਪੋਰਟ ਕੀਤਾ ਹੈ ਔਰ ਮਿਲ ਕੇ ਸੀ ਖੁਸ਼ੀਆਂ ਵੰਡੀਆਂ ਉਸ ਲੇਬਰ ਨੂੰ ਸੀ ਖੁਸ਼ੀਆਂ ਉਹਨੇ ਇਹਨਾਂ ਖੁੱਲ ਕੇ ਡਾਂਸ ਕੀਤਾ ਹੈ ਗੇਮਸ ਖੇលੀਆਂ ਨੇ ਇੰਨਾ ਇੰਜੋਏ ਕੀਤਾ ਹੈ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਇਦਾਂ ਇੰਜੋਏ ਕਰਦਾ ਹੋਏਗਾ ਔਰ ਤੁਸੀਂ ਵੀ ਸਾਡੇ ਨਾਲ ਮਿਸ਼ਰ ਸਮਾਈਲ ਜੁੜੋ ਤੇ ਮਿਲ ਕੇ ਅਸੀਂ ਖੁਸ਼ੀਆਂ ਵੰਡ ਸਕਦੇ ਆ ਤਾਂ ਕਿ ਕਿਸੇ ਦੇ ਚਿਹਰੇ ਤੇ ਸਮਾਈਲ ਆ ਸਕੇ ਉਹ ਛੋਟੇ ਛੋਟੇ ਪ੍ਰਾਲੇ ਜਰੂਰ ਕਰਦੇ ਰਿਆ ਕਰੋ ਨਹੀਂ ਤੁਸੀਂ ਸਾਡੇ ਨਾਲ ਆਣਾ ਆਪਣਾ ਮਿਸ਼ਰ ਸਮਾਈਲ ਦੇ ਨਾਲ ਕਰਦੇ ਰਿਆ ਕਰੋ ਕਿਸੇ ਦੇ ਚਿਹਰੇ ਤੇ ਸਮਾਈਲ ਤਾਂ ਲੈ ਕੇ ਆਓ ਨਾ ਖੁਸ਼ੀਆਂ ਵੰਡਣ ਚ ਕੋਈ ਟੈਕਸ ਨਹੀਂ ਲੱਗਦਾ ਕੋਈ ਪੈਸੇ ਨਹੀਂ ਲੱਗਦੇ ਥੈਂਕ ਯੂ ਸੋ ਮੱਚ ਗਾਇਸ ਥੈਂਕ ਯੂ ਸੋ ਮੱਚ ਮਿਸ਼ਰ ਸਮਾਈਲ ਫੈਮਿਲੀ ਔਰ ਥੈਂਕ ਯੂ ਸੋ ਮੱਚ ਸ਼ਿਪਰਾ ਮੈਮ ਫੋਰ ਸਕੂਲ ਪ੍ਰਿੰਸੀਪਲ ਆਫ ਸਕੂਲ ਜਿਨਾਂ ਨੇ ਸਾਨੂੰ ਅਪਰਚੂਨਿਟੀ ਦਿੱਤੀ ਕਿ ਅਸੀਂ ਸਕੂਲ ਚ ਆ ਕੇ ਉਸਲੇਬਰ ਨੂੰ ਆਨਰ ਕਰਦੇ ਰਹੀਏ ਥੈਂਕ ਯ ਛੇਠੀਆਂ ਵਾਈਸ ਪ੍ਰੈਜ਼ੀਡੈਂਟ ਆਫ ਮਿਸ਼ਨ ਸਮਾਈਲ ਐਨ ਜੀਓ ਮੈਂ ਇਹਨੂੰ ਐਨ ਜੀਓ ਨਹੀਂ ਕਹਿਣਾ ਚਾਹੁੰਦੀ ਇੱਕ ਪਰਿਵਾਰ ਕਹਿਨੀ ਆ ਜਿਹਦੇ ਵਿੱਚ ਅਸੀਂ ਹਮੇਸ਼ਾ ਖੁਸ਼ੀਆਂ ਵੰਡਣ ਨਿਕਲਦੇ ਆ ਛੋਟੇ ਛੋਟੇ ਕੰਮ ਕਰਦੇ ਆ ਤੇ ਦੇਖੋ ਕਿਦਾਂ ਕਰ ਰੂਹ ਨੂੰ ਖੁਸ਼ੀ ਮਿਲਦੀ ਹੈ ਅੱਜ ਅਸੀਂ ਇੱਥੇ ਲੇਬਰ ਡੇ ਮਨਾਉਣ ਆਏ ਸੀ ਬੀਸੀਐਮ ਵਰਡ ਸਕੂਲ ਦੇ ਵਿੱਚ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਉਹ ਐਨੇ ਖੁਸ਼ ਸੀਗੇ ਲੇਬਰ ਉਹ ਕਹਿੰਦੇ ਇਦਾਂ ਦੀ ਗੇਮਸ ਉਹਦੇ ਕਦੇ ਖੇਡੀਆਂ ਨਹੀਂ ਆਪਣੇ ਬੱਚਿਆਂ ਨੂੰ ਖਲਾਈਆਂ ਨੇ ਗੇਮਸ ਉਹਨਾਂ ਨੇ ਅੱਜ ਉਹ ਬੱਚੇ ਬਣੇ ਹੋਏ ਸੀ ਬਹੁਤ ਇੰਜੋਏ ਕੀਤਾ ਸਾਰਿਆਂ ਨੇ ਖੁਸ਼ੀਆਂ ਵੰਡਣ ਲਈ ਬਹੁਤ ਸਾਰੇ ਪੈਸਿਆਂ ਦੀ ਲੋੜ ਨਹੀਂ ਪੈਂਦੀ ਪਰ ਸਾਡੇ ਨਾਲ ਬੜੇ ਸਾਥੀ ਜੁੜਦੇ ਨੇ ਇੰਨਾ ਵੱਡਾ ਪਰਿਵਾਰ ਹੋ ਗਿਆ ਸਾਡ ਮਿਸ਼ਨ ਸਮਾਈਲ ਦਾ ਪਰ ਹਜੇ ਵੀ ਬਹੁਤ ਕੰਮ ਕਰਨੇ ਨੇ ਬੜੀਆਂ ਖੁਸ਼ੀਆਂ ਵੰਡੀਆਂ ਨੇ ਦੁਨੀਆ ਦੇ ਵਿੱਚ ਬਹੁਤ ਸਾਰੇ ਕੰਮ ਕਰਨੇ ਨੇ ਤਾਂ ਤੁਸੀਂ ਸਾਨੂੰ ਜੁਆਇਨ ਕਰੋ ਤੇ ਥੋੜੀ ਥੋੜੇ ਪੈਸੇ ਤੇ ਥੋੜੀ ਥੋੜਾ ਸੇਵਾ ਪਾਪ ਫਿਰ ਦੇਖੋ ਮਿਸ਼ਨ ਸਮਾਈਲ ਕਿੰਨਾ ਅਸਮਾਨ ਦੀਆਂ ਬੁਲੰਦੀਆਂ ਛੂੰਦਾ ਹੈ ਔਰ ਅੱਜ ਮੈਂ ਸੈਲੂਟ ਕਰਨਾ ਚਾਹਨੀ ਹਾਂ ਉਸ ਲੇਬਰ ਨੂੰ ਲੇਬਰ ਉਹ ਜੋ ਸਾਡੇ ਸਾਥੀ ਨੇ ਅਸੀਂ ਆਪਸ ਦੇ ਵਿੱਚ ਖੂਨ ਦੇ ਰਿਸ਼ਤਿਆਂ ਦੇ ਨਾਲ ਬੰਨੇ ਹੋਨੇ ਆ ਇੱਕ ਦੂਸਰੇ ਦੇ ਲਈ ਬਹੁਤ ਕੁਝ ਕਰਦੇ ਆ ਪਰ ਜਿਹੜੀ ਲੇਬਰ ਹੈ ਨਾ ਜੇ ਉਹ ਸਹੀ ਸਾਨੂੰ ਲੇਬਰ ਮਿਲ ਜਾਵੇ ਜੇ ਉਹ ਸੇਵਾ ਭਾਵਨਾ ਕੰਮ ਕਰਦੀ ਰਵੇ ਨਾ ਤੇ ਜ਼ਿੰਦਗੀ ਕਿਹਦੀ ਸਵਰਦੀ ਹੈ ਸਾਡੀ ਅਸੀਂ ਸਾਰੇ ਜਾਣਦੇ ਸਾਡੇ ਆਲੇ ਦੁਆਲੇ ਨੂੰ ਵੀ ਸਵਾਰਦੇ ਨੇ ਸਾਨੂੰ ਵੀ ਸਵਾਰਦੇ ਨੇ ਜਿਹੜੀਆਂ ਜੂਠਾਂ ਅਸੀਂ ਛੱਡਦੇ ਉਹਨੂੰ ਵੀ ਸਾਫ਼ ਕਰਦੇ ਨੇ ਤੇ ਖੇੜੇ ਮੱਤੇ ਤੇ ਉਹਨਾਂ ਨੂੰ ਅਸੀਂ ਬਹੁਤ ਕੁਝ ਨਹੀਂ ਦੇ ਸਕਦੇ ਪਰ ਜਿਹੜੀ ਉਹਨਾਂ ਦਾ ਮਿਹਨਤਾ ਨਾ ਹੁੰਦਾ ਨਾ ਜਰੂਰ ਵਧੀਆ ਤਰੀਕੇ ਨਾਲ ਦਿਆ ਕਰੋ ਕਦੇ ਕਦੇ ਖੁਸ਼ ਕਰਨ ਲਈ ਆਥਾ ਕੁਝ ਹੋਰ ਚੀਜ਼ਾਂ ਵੀ ਦਿਆ ਕਰੋ ਫਿਰ ਦੇਖੋ ਉਹ ਕੋਈ ਦੁਨੀਆ ਦੇ ਵਿੱਚ ਰੱਬ ਨੇ ਸਭ ਨੂੰ ਅਲੱਗ-ਅਲੱਗ ਤਰ੍ਹਾਂ ਦਾ ਰੂਪ ਦਿੱਤਾ ਹੈ ਕਿਸੇ ਨੂੰ ਮਾਲਕ ਬਣਾਇਆ ਕਿਸੇ ਨੂੰ ਲੇਬਰ ਪਰ ਜਿਹੜਾ ਸੱਚਮੁੱਚ ਧੋਲੀ ਸੇਵਾ ਕਰਦਾ ਹੈ ਤੇ ਜ਼ਰੂਰ ਉਹਦੇ ਲਈ ਕੁਛ ਨਾ ਕੁਛ ਐਫਰਟਸ ਕਰਿਆ ਕਰੋ ਇਸ ਲਈ ਮਿਸ਼ਨ ਸਮਾਈਲ ਬਣਾਉਣ ਆਇਆ ਹੈ ਲੇਬਰ ਡੇ ਤੇ ਅੱਜ ਅਸੀਂ ਬਹੁਤ ਖੁਸ਼ ਆਂ ਥੈਂਕ ਯੂ ਬਾਬਾ ਜੀ ਥੈਂਕ ਯੂ ਤੁਹਾਡਾ ਹਮੇਸ਼ਾ ਤੁਹਾਡਾ ਥੈਂਕ ਯੂ ਅੱਜ ਕਿਸ ਪ੍ਰਕਾਰ ਸਿ ਮਿਸ਼ਨ ਸਮਾਈਲ ਸਕੂਲ ਦੀ ਤਰਫੋਂ ਸੇ ਆਪਨੇ ਮਿਲ ਕੇ ਲੇਬਰ ਡੇ ਸੈਲੀਬ੍ਰੇਟ ਕੀਤਾ। ਕੀ ਕੀ ਐਕਟੀਵਿਟੀਜ਼ ਰਹੀ ਇਸ ਵਿੱਚ? ਐਕਟੀਵਿਟੀਜ਼ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਥੀ। एंड फर्स्ट ऑफ़ ऑल आई विश टू थैंक स्माइल एन जी ओ जिन्होंने अपने नेम को बिल्कुल जस्टिफाई किया है और हमारे जो भी हेल्पिंग स्टाफ है उनके फेस पे एक स्माइल आना डैट इज़ द मेन थिंग एंड जो उन्होंने अपने नेम को बहुत अच्छे से जस्टिफाई किया और किस प्रकार से समापन केक कटिंग से हुआ सारे स्टाफ ने केक खाया इंजॉय किया एंड लंच पार्टी वॉज ऑर्गेनाइज बाय द स्माइल एन जी ओ एंड इट वॉज रियली ऑसम एंड थैंक यू सो मच

ਸ਼ਹਿਰ ਵਾਸੀ ਕੋ ਸਿਰਫ ਇੱਕ ਹੀ ਮੈਸੇਜ ਹੈ ਕਿ ਦੇ ਆਰ ਨੋਟ ਜਸਟ ਦ ਲੇਬਰ they are the backbone of any institution and inke bina to hum bilkul bhi nahi soch sakte ki koi bhi institution run kar sakta hai so we are nothing without them so we are very thankful to all the labor around the world around india everybody thank you so much main thank full bless shipra madam da ga honorable bcs school up chhadha ga jade special labor day ik apne aap cheek naam hai kade aise upra lena bohot duniya kat kardi hai ਇਕ ਲੇਬਰ ਉਹ ਵੀ ਜਿਹੜੀ ਸਕਿਉਰਟੀ ਦਾ ਕੰਮ ਕਰਦੀ ਹੈ ਇਕ ਲੇਬਰ ਉਹ ਵੀ ਇਟ ਚੱਕ ਰਹੀ ਹੈ ਇਹਨਾਂ ਦੇ ਸਕੂਲ 'ਚ ਮੈਂ ਕਹਿੰਦਾ 15 ਤੋਂ 20 ਅਗਰ ਸਟਾਫ ਦੇ ਗੱਲ ਕਰੀਏ ਨਾਟ ਅ ਲੇਬਰ ਐਜ਼ ਅ ਫੈਮਿਲੀ ਜਿਵੇਂ ਗੱਲ ਕੀਤੀ ਹੈ ਕਹਿੰਦੇ ਆਪਣੇ ਆਪ ਚ ਉਹਨਾਂ ਨੂੰ ਜੋੜ ਕੇ ਰੱਖਣਾ ਚਾਹੀਦਾ ਮੈਂ ਥੈਂਕਫੁਲ ਮਿਸ਼ਨ ਸਮਾਈਲ ਸੋਨੀਆ ਛਾੜਾ ਮੇਰੀ ਵੱਡੀ ਭੈਣ ਦਾ ਹੈਗਾ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਜਿੱਥੇ ਵੀ ਕੋਈ ਲੋਡ ਹੈ ਨਾ ਉਸ ਦੇ ਅਕੋਰਡਿੰਗ ਉਹ ਚੀਜ਼ਾਂ ਉਹਨਾਂ ਨੂੰ ਮਿਲ ਜਾਂਦੀਆਂ ਨੇ ਕਹਿੰਦੇ ਲੇਬਰ ਦੇ ਵਿੱਚ ਤਾਂ ਕਹਿੰਦਾ ਦੁਨੀਆ ਵੀ ਆ ਜਾਂਦੀ ਹੈ ਇਸ ਤੋਂ ਬਿਨਾ ਕਹਿੰਦੇ ਸਿਸ਼ਟੀ ਨਹੀਂ ਚੱਲਦੀ ਮੈਂ ਥੈਂਕਫੁਲ ਰਾਲਾ ਵੀnga ਪਰ ਦੂਸਾਂ ਦਾ ਵੀnga ਜਿਨ੍ਹਾਂ ਨੇ ਇੰਨਾ ਮਾਨ ਸਤਕਾਰ ਬਖਸ਼ਿਆ ਜਗਾ ਜਗਾ ਪਹੁੰਚ ਕੇ ਅਵੇਰਨੈਸ ਦਾ ਕੈਂਪੇਨ ਰਨ ਹੁੰਦਾ ਪਿਆ ਤੇ ਪਲੀਜ਼ ਲੁਧਿਆਣੇ ਵਾਲੇ ਸਾਨੂੰ ਸਪੋਰਟ ਕਰਿਆ ਕਰੋ ਐਸੇ ਫੰਕਸ਼ਨਸ ਦੇ ਵਿੱਚ ਤੁਸੀਂ ਵੀ ਜੁਆਇਨ ਹੋਵੋ ਮੈਂ ਥੈਂਕਫੁਲ ਪ੍ਰੀਤ ਬਸੰਤ ਵਾਲਾ ਦਾ ਵੀ ਗਏ ਆ ਕੇ ਗਏ ਨੇ ਰੈਫਰੈਸ਼ਮੈਂਟਸ ਦਿੱਤੀਆਂ ਹੈ ਬ੍ਰਾਂਡ ਗੁਰਟੋਏ ਦਾ ਸਾਡੇ ਲੋਕ ਘੁੰਮਣੇ ਜਾ ਰਹੇ ਨੇ ਅਗਰ ਵਾਕਿ ਤੇ ਆਪਣੇ ਆਪ ਨੂੰ ਦੇਖਦੇ ਹੋ ਦਿਲ ਦੇ ਰਗਾ ਸਮਝਦੇ ਹੋ ਕਿਤੇ ਨਾ ਕਿਤੇ ਕੋਈ ਲੋੜ ਬਣਦਾ ਹੈ ਉਹਦੇ ਨਾਲ ਖੜ੍ਹ ਜਿਓ ਕੋਈ ਉਹ ਲੇਬਰ ਡੇ ਹੋਏਗਾ ਜੀ ਇਹਨੂੰ ਕਿੰਨੇ ਸਤਿ ਸ਼ਕਤ